ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਵਿਖੇ ਪਿਆਰ ਦੇ ਵਿੱਚ ਅੰਨੇ ਹੋਏ ਪਤੀ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰਕੇ ਉਸ ਦੀ ਮ੍ਰਿਤਕ ਦੇਹ ਨੂੰ ਖੁਰਦ-ਬੁਰਦ ਕਰਨ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕਾ ਦੀ ਪਛਾਣ ਗੁਰਪ੍ਰੀਤ ਕੌਰ ਵਜੋਂ ਹੋਈ ਹੈ। ਮ੍ਰਿਤਕਾ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਜਵਾਈ ਚਮਕੌਰ ਸਿੰਘ ਦੇ ਹਿਮਾਚਲ ਵਾਸੀ ਇੱਕ ਕੁੜੀ ਦੇ ਨਾਲ ਨਜਾਇਜ਼ ਸਬੰਧ ਨੇ ਜਿਸ ਨੂੰ ਲੈ ਕੇ ਗੁਰਪ੍ਰੀਤ ਕੌਰ ਅਕਸਰ ਹੀ ਵਿਰੋਧ ਕਰਦੀ ਸੀ ਜਿਸ ਕਾਰਨ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਸਾਨੂੰ ਪਤਾ ਲੱਗਾ ਹੈ ਕਿ ਚਮਕੌਰ ਸਿੰਘ ਨੇ ਗੁਰਪ੍ਰੀਤ ਕੌਰ ਦਾ ਕਤਲ ਕਰਕੇ ਉਸ ਦੀ ਮ੍ਰਿਤਕ ਦੇਹ ਨੂੰ ਖੁਰਦ-ਬੁਰਦ ਕਰ ਦਿੱਤਾ ਜਿਸ ਨੂੰ ਲੈ ਕੇ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਪਰਿਵਾਰ ਨੇ ਜੋ ਖੁਲਾਸੇ ਕੀਤੇ ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਪੁਲਿਸ ਥਾਣੇ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਤਲਾਹ ਮਿਲੀ ਕਿ ਤੁਹਾਡੀ ਗੁਰਿਆ ਤਾਂ ਚਲ ਗਈ 4:00 ਵਜੇ ਹਾਂਜੀ ਤੇ ਉਹ ਮੁੜ ਕੇ ਜਿਹੜੀ ਖਬਰ ਸਾਨੂੰ ਆਉਂਦੀ ਆਉਂਦੀ ਆ ਸਾਢੇ 9 ਵਜੇ ਸਾਡੇ ਮਾਮਾ ਦੀ ਜਵਾਈ ਨੂੰ ਕੀਤਾ ਜਾਂਦਾ ਕਹੋਣ ਵੀ ਵੇਖੋ ਦੇਖ ਕੇ ਵੀ ਭੁਲਾਈ ਤੇ ਨਹੀਂ ਆਈ ਤੁਹਾਡੇ ਉਹ ਕੁੜੀਆਂ ਇਹਨਾਂ ਜਵਾਬ ਦਿੱਤਾ ਵੀ ਨਹੀਂ ਆਈ ਮੁੜ ਕੇ ਅਹੀਂ ਚਲੋ ਰਾਤ ਕੱਟੀ ਆ ਦਿਨੇ ਮੁੜ ਕੇ ਅਹੀਂ 3-4 ਵਜੇ ਆ ਜੰਨੇ ਆ ਆ ਜੰਨੇ ਆ ਤੇ 4 ਵਜੇ ਦੇ ਆਂਦਾ ਸਾਨੂੰ ਇਹ ਟਾਈਮ ਦੇ ਮੁਤਾਬਕ ਵੀ 4 ਵਜੇ ਕੁੜੀਆ ਤੋਂ ਗਈ ਆ ਇਹ ਮੁੜ ਕੇ ਅਬਰਾਦਰ ਮੇਰਾ ਇਹਨਾਂ ਨਾਲ ਲੈ ਕੇ ਰਹੀਂ ਸੀ ਟੀਵੀ ਕੈਮਰੇ ਵੇਣੀ ਉਹਦੇ ਵੇ ਸਾਨੂੰ ਇਹ ਲੱਗਾ ਵੀ ਜਦੋਂ ਇਹ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਆਂਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਅੰਗਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੁੱਛਲ ਤੇ ਵਿਖਿਆ ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਕੱਲਾ ਆਉਂਦਾ ਘਰ ਮਾਤਾ ਨੇ ਆਪਣੇ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਕਿ ਮੈਂ 5-7 ਮਿੰਟਾਂ ਕਰਿਆ ਹਾਂ ਫਿਰ 5-7 ਮਿੰਟ ਰਿੰਦਾ ਹੈ 40 ਮਿੰਟ ਲਾਉਂਦਾ ਅੰਦਰ ਠੀਕ ਹੈ ਉਦੋਂ ਫਿਰ ਮੋਟਰਸਾਈਕਲ ਆ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜੋਂ ਜਾਂਦਾ ਵਾ ਤੇ ਵਾਪਸ ਮੁੜ ਕੇ ਫਿਰ ਆਉਂਦਾ ਦਸ ਕਿ ਮਿੰਟ ਹੀ ਜਿਉਂ ਵਾਪਸ ਆਉਂਦਾ ਦਸ ਹੀ ਫਿਰ 2 ਕਿ ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਉਹ ਉਹ ਵੀ ਅਸੀਂ ਵੇਖੀ ਆ ਮੁੜ ਕੇ 6 ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਟਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਮੰਮੀ ਉਹਨਾਂ ਦੇ ਬੇਟੇ ਹਨ। ਇੰਨੇ ਗੱਲ ਉਹਨੂੰ ਬਾਅਦ ਅਸੀਂ ਇਹ ਨਹੀਂ ਪਤਾ ਵੀ ਰਾਤੀ ਗੱਡੀ 9 ਵਜੇ ਲਿਆਉਂਦਾ ਵਾਸਤੇ ਕਿ 10 ਵਜੇ ਨਾਲ ਉਹ ਤੋਂ ਬਾਅਦ ਤਾਂ ਸਾਨੂੰ ਨਹੀਂ ਕੋਈ ਪਤਾ। ਕੀ ਕੁੜੀ ਦਾ ਨਾਂ ਕੀ ਕੁੜੀ ਦਾ? ਕੁੜੀ ਦਾ ਨਾਂ ਗੁਰਪ੍ਰੀਤ ਕੌਰ। ਕਿਹੜੇ ਪਿੰਡ ਦੇ ਆਈ ਸੀ? ਪਿੰਡ ਪੱਟੀ ਵਿਆਈ ਸੀ। ਕਿੱਥੋਂ ਦੇ ਰਹਿਣ ਵਾਲੇ ਆਈਏ? ਇਹ ਭੁੱਲਰ ਪਿੰਡ ਤੋਂ। ਅੱਛਾ ਤੇ ਕਿੰਨੇ ਬੱਚੇ ਨੇ? ਬੱਚੇ ਕੁੜੀਆ ਦੇ ਕਾਕਾ। ਤੇ ਕੀ ਹੁਣ ਤੁਹਾਡੇ ਦਾ ਕਹਿੰਦਾ ਮਤਲਬ ਕੀ ਹੈ ਜੀ? ਕਤਲ ਹੋਇਆ ਦਾ। ਹਾਂਜੀ ਕਤਲ ਹੋਇਆ ਜੀ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ 40 ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇ ਆਪਣੇ ਚਮਕੌਰ ਸਿੰਘ ਨੇ ਸਾਰਾ ਪਰਿਵਾਰ ਸਭ ਵਿਕੇ ਹੀ ਹੋ ਰੂ ਕਿਉਂਕਿ ਮਾਰਾ ਵੀ ਗਈ ਏ ਸਾਡੇ ਕੇ ਗਏ ਏ ਤੁਹਾਡੇ ਸਾਹਮਣੇ ਕਿਸੇ ਕੋਈ ਕੈਮਰੇ ਦੇ ਵਿਖਿਆ ਮਾਰਾ ਨੂੰ ਛੱਡ ਕੇ ਆ ਗਿਆ ਵਾ ਕੱਲਾ ਚਮਕੌਰ ਸਿੰਘ ਹੋਰ ਵੀ ਕੋਈ ਨਹੀਂ ਨਹੀਂ ਘਰੇ ਸਾਰੇ ਉਸ ਟਾਈਮ ਇਹ ਮੰਗ ਕੀ ਕਰਦੇ ਹੋ ਮੰਗਾਂ ਸਾਫਤਾ ਇਹਦਾ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ ਫੁੱਟ ਬੁੱਟ ਕਰਕੇ ਛੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਕੁੱਟ ਕੇ ਮਾਰਤੀ ਬਿਆਨ ਉੱਤੇ ਲੈ ਚੁੱਕੇ ਪੁਲਿਸ ਵਾਲੇ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਅਨਾਂ ਕਰਦੇ ਕੀਤੀ ਜੀ ਕਹ ਰਹੇ ਹੁਣ ਸ਼ਹਿਰਦਿਆਂ ਦੇ ਗਏ ਹੋਣੇ ਸਾਨੂੰ ਨਹੀਂ ਪਤਾ ਸਾਨੂੰ ਕਿਹੜੇ ਡੰਡੇ ਹੁਣ ਗਏ ਕਿ ਨਹੀਂ ਗਏ ਵੱਡ ਵੱਡੀ ਮਿਲੀ ਉਹਦੀ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਈ ਜੀ ਮੇਰਾ ਨਾਮ ਗੁਰਚਨ ਸਿੰਘ ਹੈ ਜੀ ਇਹ ਮਾਮਲਾ ਅਜ ਪਤੀ ਖਾਣੇ ਦੇ ਵਿੱਚ ਕੱਢਿਆ ਹੋਇਆ ਹੈ ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਇਹਨੂੰ ਜੀ ਨਾ ਕੀ ਕੁੜੀ ਦਾ ਕੁੜੀ ਨਾਲ ਕੋਈ ਰਪਈ ਕੋਈ ਤੇ ਕੀ ਮਸਲਾ ਮਸਲਾ ਜੀ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰਦੋਂ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਰਕੇ ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਨਾਲ ਮਿਲ ਕੇ ਮਾਰਿਆ ਜੀ ਕਿਉਂ ਜੀ ਬਾਹਰ ਦਾ ਆਦਾਈ ਬਾਹਰ ਦਾ ਤਿੰਨ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਸਾਨੂੰ ਜਦੋਂ ਤਲਾਹ ਮਿਲੀ ਆ ਉਸ ਦਿਨ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਆ ਅਸੀਂ 3:30 ਵਜੇ ਇੱਥੇ ਆਏ ਕਰੀ ਇੱਥੇ ਉਹਨਾਂ ਨੇ ਪੁੱਛਿਆ ਆਣ ਕੇ ਪੁੱਛਿਆ ਪਰ ਉਹਨਾਂ ਨੇ ਪੁੱਛਿਆ ਕਿ ਇਹ ਕਿੱਥੇ ਕੋਈ ਲਾਗੇ ਬੰਦੇ ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਆਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ? ਉਹ ਕਹਿੰਦਾ ਵੀ ਨਹੀਂ ਕੈਮਰੇ ਨਹੀਂ ਦੇਖੇ। ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ-ਬਿੱਲੀ ਕੋਈ ਘਾਟਾ ਹੋਵੇ ਸਾਡਾ। ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ। ਉਹਦੀ ਪਤਨੀ ਗਵਾਚੀ ਸੀ ਪਰ ਸਾਰੇ ਗਵਾਂਢ-ਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ। ਹੂੰ। ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ। ਉਹ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ। ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਇਹਨਾਂ ਦਾ ਬੇਟਾ ਇਹ ਵਯਾਰ ਜਾਂਦੇ ਆ ਕਿਤੇ ਪਤਾ ਗਸਨ ਦੇ ਮਤਾਬਕ ਉਹਨਾਂ ਦੇ ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫਿਰ ਜਾਂਦੇ ਆ ਫਿਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹ ਗੱਡੀ ਲੈ ਕੇ ਜਾਂਦੇ ਆ ਹੂੰ ਤੇ ਕੋਈ ਦੋਸ਼ੀ ਦੀ ਦਾ ਗ੍ਰਿਫਤਾਰੀ ਹੋਈ ਤੁਸੀਂ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰ ਕੀ ਤੁਸੀਂ ਮਾਂ ਤੇ ਭੈਣ ਦੀ ਮੰਗੀ ਆ ਬਈ ਮੰਗੇ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਸਾਨੂੰ ਚਾਹੀਦਾ ਇਨਸਾਫ ਪੁਲਿਸਪਰ ਨੇ ਦੇਖ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਇੱਕ ਬੇਟੀ ਹੈ ਠੀਕ ਹੈ ਤੇ ਪੇਨੇ ਵਾ ਘੋੜਾ ਜੀ ਇਹਨਾਂ ਦਾ ਮੇਰਾ ਰਾਜबीर ਕੋਰ ਆ ਤਾਂ ਜਿਹੜਾ ਇਹਦਾ ਪਤਾ ਲੱਗਿੰਦੀ ਹਾਂ ਸਾਡੀ ਹਾਂਜੀ ਉਹ ਮੇਰੀ ਪੁਈ ਜੀ ਲੱਗਦੇ ਸਕੇ ਪੁਈ ਜੀ ਆ ਮੇਰੇ ਕਿਸ ਤਰ੍ਹਾਂ ਦਾ ਹੁੰਦਾ ਇਹਨਾਂ ਨੇ ਇਹਨਾਂ ਨੇ ਮੇਰੀ ਪੁਈ ਜੀ ਦਾ ਕਤਲ ਕੀਤਾ ਇਹਦੇ ਬਾਪੋਂ ਤਾਂ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁਈ ਜੀ ਇਹ ਗੱਲ ਨੂੰ ਮੰਨਦੇ ਨਹੀਂ ਹਾਂ ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਨੇ ਦਬਾਅ ਪਾ ਕੇ ਇਹਦਾ ਕਤਲ ਕਰ ਦਿੱਤਾ ਹਾਂ ਕੱਲ ਵੀ ਇਹ ਸਾਰੇ ਜਾਨੇ ਅਸੀਂ ਆਏ ਆ ਇਹ ਸਾਰੇ ਜਾਨੇ ਪਗੋੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਆਂਦਾ ਵਾ ਜਦੋਂ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਆ ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ ਅਸੀਂ ਸਾਡੇ ਨੂੰ ਲੱਬ ਲੱਬ ਕੇ ਲਿਆਂਦਾ ਵਾ ਇਹਨਾਂ ਨੂੰ ਬੰਨ ਕੇ ਰੱਖਿਆ ਵਾ ਕਿ ਇਹ ਕਿਤੇ ਪਾਸੇ ਨਿਕਲ ਨਾ ਜਾਣ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਸਾਡੀ ਪੂਆ ਚਾਹੀਦੀ ਆ ਤੇ ਹਾਨੂੰ ਇਨਸਾਫ ਚਾਹੀਦਾ ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਤਲ ਕੀਤਾ ਕਿਨੇ ਆ ਇਹ ਕਤਲ ਤੁਮਕੋ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ ਕਿਨੇ ਜਾਨੇ ਨੇ ਕੀਤਾ ਰਾਕ ਇਹ 5 ਜਾਨੇ ਪੂਰੇ ਆ ਕੀ ਨਾਂ ਪਤਾ ਕੋਈ ਉਹਨਾਂ ਦਾ ਹਾਂਜੀ ਇੱਕ ਚਮਕੌਰ ਸਿੰਘ ਹੋ ਗਿਆ ਇੱਕ ਉਹਨਾਂ ਦੀ ਮਾਂ ਹੋ ਗਈ ਇੱਕ ਉਹਨਾਂ ਦੀ ਭੈਣ ਹੋ ਗਈ ਇੱਕ ਉਹਨਾਂ ਦਾ ਦੋਤਾ ਹੋ ਗਿਆ ਇੱਕ ਜਿਹੜੀ ਜਨਾਨੀ ਇੱਕ ਜਿਹੜੀ ਜਨਾਨੀ ਬਾਹਰ ਰੱਖੀ ਉਹਨਾਂ ਨੇ ਤੱਕੀ ਮੰਗ ਕਰੋਗੇ ਹੁਣ ਇਨਸਾਫ ਇਹ ਇਹ ਕਾਨੂੰਨ ਇਨਸਾਫ ਚਾਹੀਦਾ ਹੈ ਕਾਦੀ ਹਾਂਜੀ ਬਾਬੂ ਜੀ ਕੀ ਨਾਂ ਤੁਹਾਡਾ ਨਾਂ ਸਰਦਾਰ ਜਗਨਦਰ ਸਿੰਘ ਕੀ ਗੱਲ ਬਾਤ ਹੋਈ ਜਰਾ ਥਾਣੇ ਖੜੇ ਅੱਛਾ ਐਸੇ ਆਇਆ ਮੈਨੂੰ ਪਤਾ ਲੱਗਾ ਕਿ ਲੱਕੜੀ ਮਾਰਤੀ ਜਾਂ ਤੁਹਾਡੇ ਤੇ ਕਿਹਨੇ ਮਾਰੀ ਹੈ ਅੱਜ ਤੁਮਕੌਰ ਨੇ ਕੀ ਲੱਗਦਾ ਚਮਕੌਰ ਨੂੰ ਤੁਮੇਹਾਰ ਜਿਵਾਈ ਕਿੱਥੋਂ ਦਾ ਰਹਿਣ ਸਰ ਐਸ ਤੋਂ ਦਾ 25 ਜੀ ਰਹਿਣ ਆਗਾ ਪੰਜਾਂ ਜਣੇ ਮਰੀ ਪੰਜਾਂ ਬੰਦਾ ਮਾਰੀ ਹੈ ਵਿੱਚੇ ਬੁੜੀਆਂ ਨੇ ਪੰਜਾਂ ਔਰ ਇਹ ਮਾਂ ਭੈਣ ਤੇ ਇਹ ਗੁਰ ਕੀ ਮੰਗੀ ਕਰਦੇ ਹਾਂਜੀ ਮੰਗ ਕੀ ਕਰਦੇ ਆ ਮੰਗ ਜੇ ਕੋਈ ਨਹੀਂ ਮੰਗੇ ਸੇ ਆਪਾਂ ਆਪਣੀ ਚੀਜ਼ ਚਾਹੀਦੀ ਮੈਨੂੰ ਔਰ ਕੋਈ ਹੋਰ ਮੰਗਣ ਦੀ ਨਹੀਂ ਬਣੀ ਕੋਈ ਮੰਗ ਨਹੀਂ ਚਾਹੀਦੀ ਮੇਰੀ ਚੀਜ਼ ਚਾਹੀਦੀ ਮੈਨੂੰ ਵਾਈਫ ਆ ਚਮਕੌਰ ਸਿੰਘ ਪਿੱਛੋਂ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਤੇ ਇੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲਯੂ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਗੇ ਬੰਗਿਆ ਨਹਿਰਾ ਚੱਲਦੀਆਂ ਉਹ ਰਾਜਸਥਾਨ ਨੂੰ ਉਹਨਾਂ ਦੇ ਵਿੱਚ ਸੁੱਟਾਇਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਮੇਰੀ ਮਿਸਿਆ ਉਹਦੀ ਤਫ਼ਤੀਸ਼ ਤਹਿਤ ਇਹ ਕਰਨੀ ਸ਼ੁਰੂ ਕੀਤੀ ਇਹਦਾ ਬਿਆਨ ਦੇ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗਲਾ ਘੁੱਟ ਕੇ ਇਹਨੂੰ ਮਾਰ ਕੇ ਤੇ লাশ ਸੁੱਟਦੀ ਆ ਕੀ ਕਰਨੀ ਚਾਹ ਰਹੀ ਹਾਲਾਤ ਸੀ ਅਜੇ ਹੀ ਤਫ਼ਤੀਸ਼ ਕਰਾਂਗੇ ਪੁਸ਼ਪਿਸ਼ੋਦੀ ਤੇ ਜੋ ਵੀ ਉਹਦੇ ਤੱਤ ਸਾਹਮਣੇ ਹੋਣਗੇ ਦੇ ਸੰਬੰਧੀ ਅਰਕੇ ਤੇ ਕਾਰਵਾਈ ਕੀਤੀ ਜਾ। ਕਿੰਨੇ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਸਾਨੂੰ ਲੱਗ। ਅਜੇ ਚਮਕੌਰ ਨੂੰ ਅਸੀਂ ਕੀਤਾ ਰੈਪ੍ਰੀਹੈਂਡ ਦੀ ਪੁਸ਼ਕਿਸ਼ ਕਰਾਂਗੇ। ਰੈਸਟੇ ਦੀ ਫਿਰ ਫਿਰੋਜ਼ ਸਾਹਿਬ ਨਾਲ ਦੀ ਰੈਸਟ ਪਾ ਕੇ ਦੇ ਲੈ ਕੇ ਤਪੀਸ਼ ਅਮਦਨਵਾ। ਕਿੰਨੇ ਜਣਾਂ ਦੇ ਸਰ ਪਰਚਾ ਹੋ ਚੁੱਕਾ ਦੇ। ਟੋਟਲ 5 ਜਣਾਂ ਦੇ ਪਰਚਾ ਜਿਹੜਾ ਬਾਈ ਨੇ ਮੈਨਾਂ ਰਿਕਾਰਡ ਕਰਾਇਆ 5 ਜਣਾਂ ਦੇ ਪਰਚਾ ਦੇ। ਕੀ ਨਾਮ ਸਰ ਇਹ ਇੱਕ ਚਮਕੌਰ ਸਿੰਘ ਆ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਆਪਣੇਆ ਗੁਰਪ੍ਰੀਤ ਇੱਕ ਰੈਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦਸਨ ਮੁਤਾਬਕ ਕਿ ਉਹਦੇ ਫੇਰ ਹੀ ਚਮਕੌਰ ਸਿੰਘ ਦੇ ਅਗਲੀ ਸਰਕਾਰ ਵਾਲੀ ਕੀਮਲ ਚਲਦੀ ਜਾ ਰਹੀ ਹੈ ਅਗਲੀ ਪਰਚਾ ਦਰਜ ਹੋ ਗਿਆ ਜਿਸ ਹਿਸਣ ਜਿਹੜਾ ਵਾਦਾ ਡੈਡ ਬੋਡੀ ਦੀ ਭਾਲ ਲਾਤੇ ਟੀਮਾਂ ਭੇਜ ਰਹੇ ਹਨ ਡੈਡ ਬੋਡੀ ਦੀ ਭਾਲ ਕਰਕੇ ਵਕਫਾ ਨਾਲ ਸੰਪਰਕ ਵੀ ਕਰ ਰਹੇ ਹਨ ਡੈਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਵੀ ਨੇ ਲੈ ਕੇ ਉਹ ਵੀ ਉਹਦਾ ਪੋਸਟਮਾਰਟਮ ਕਰਾ ਰਹੇ ਹਨ